ਸਿੰਘ ਬਾਦਲ ਜਿੰਦਾਬਾਦ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਪ੍ਰੇਮ ਸਿੰਘ ਚੰਦੂਮਾਜਰਾ ਜਿੰਦਾਬਾਦ, ਸਰਦਾਰ ਪ੍ਰੇਮ ਸਿੰਘ ਚੰਦੂਮਾਜਰਾ ਜਿੰਦਾਬਾਦ।
ਤੇਰਾ ਪੰਜਾਬ ਵਾਲਾ ਬਾਹਰ ਫਿਰਦਾ, ਸੌਦੇਬਾਜ਼ੀ ਕਰ ਗਿਆ। ਹੁਣ ਜਿਹੜਾ ਬੰਦਾ ਆਪਣੇ ਲੋਕਾਂ ਨੂੰ ਜਲੀਲ ਕਰਨ ਵਾਸਤੇ, ਆਪਣੇ ਲੋਕਾਂ ਨੂੰ ਮਰਵਾਉਣ ਵਾਸਤੇ ਕੋਈ ਸੌਦੇਬਾਜ਼ੀ ਕਰਦੇ, ਦਲਾਲੀ ਕਰਦੇ, ਫਿਰ ਉਹ ਤੋਂ ਮਾੜਾ ਬੰਦਾ ਕਿਹੜਾ ਹੋ ਸਕਦਾ ਜੀ? ਤੇ ਕਾਂਗਰਸੀ ਨਾਲ ਹੋ ਗਏ, ਬੋਲੇ ਨਹੀਂ, ਕਿਉਂਕਿ ਇਹਨਾਂ ਨੂੰ ਡਰ ਸੀ ਵੀ ਜੇ ਬੋਲੇ ਤਾਂ ਚੰਡੀਗੜ੍ਹ 'ਚ ਯਾਰੀ ਟੁੱਟ ਜੂ। ਖਨੌਰੀ ਬਾਰਡਰ ਤੇ ਆ ਕੇ ਟਰਾਲੀਆਂ ਤੋੜਤੀਆਂ, ਟਰੈਕਟਰ ਤੋੜਤੇ, ਬੰਦੇ ਮਾਰਤੇ, ਅੱਖਾਂ ਕੱਢਤੀਆਂ, ਕਿਸੇ ਨੇ ਐਫ ਆਈ ਆਰ ਤੱਕ ਨਹੀਂ ਦਰਜ ਕਰਾਈ। ਆ ਤੁਹਾਡੇ ਘਰ ਦਾ ਮਾਲਕ ਹੋਵੇ, ਉਹਦੀ ਮਾਂ ਨੂੰ ਕੁੱਟ ਜੇ ਕੋਈ।
ਬੋਲੇ ਸੋ ਨਿਹਾਲ।
ਸਾਹਮਣੇ ਦੇਖਿਓ ਜੀ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਭੈਣ ਜੀ, ਥੋੜਾ ਨਾਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਮੈਂ ਵੀ ਕਿਸ ਤਰ੍ਹਾਂ ਮੈਂ ਵੀ ਜੱਸੀ ਹੁਣ ਬੇਟਾ ਪੂਰੇ ਬੱਬੂ ਜਿਨ੍ਹਾਂ 'ਚ ਅਣਖ ਇੱਜ਼ਤ ਆ, ਉਹ ਤੱਕੜੀ ਤੱਕੜੀ ਲਾਗੇ ਕਰ ਆਪ ਵਾਲੇ। ਹੁਣ ਤੁਸੀਂ ਦੱਸੋ, ਆ ਜਿਹੜੀ ਇੱਥੇ ਬੀਬੀ ਆ, ਕੀ ਆ ਨਾ, ਅਨਮੋਲ ਗਗਨ ਮਾਨ, ਹੁਣ ਇਹ ਆਪ ਵਾਲੀ ਆ, ਇਹ ਆਮ ਆ?
ਸੰਦੇ ਵਿੱਚ ਜਿਵੇਂ ਇਲੈਕਸ਼ਨ ਦਾ ਦੌਰ ਆਂਦਾ ਆ, ਹਰ ਵਾਰ ਅਲੱਗ-ਅਲੱਗ ਪਾਰਟੀਆਂ, ਜਿਵੇਂ ਲੋਕ ਚੇਂਜ ਹੋ ਕੇ ਦੂਜੀ ਪਾਰਟੀ 'ਚ ਜਾਂਦੇ ਨੇ, ਮਗਰ ਇਸ ਵਾਰ ਇੱਕ ਵੱਖਰਾ ਹੀ ਅਲੱਗ ਤਰ੍ਹਾਂ ਦੀ ਖੇਤਰੀ ਪਾਰਟੀ ਅਕਾਲੀ ਦਲ, ਇੱਕ ਨਾਮ ਦੁਬਾਰਾ ਉੱਠ ਕੇ, ਜਿਵੇਂ ਨਾਮ ਇੱਕ ਗੁੰਮ ਹੋ ਚੁੱਕਿਆ ਸੀਗਾ, ਦੁਬਾਰਾ ਉੱਠ ਕੇ ਲੋਕਾਂ ਦੇ ਵਿੱਚ ਆ ਰਿਹਾ, ਕੀ ਕਹੋਗੇ?
ਇਹ ਇੱਕ ਅਨੰਦਪੁਰ ਸਾਹਿਬ ਇੱਕ ਇਹੋ ਜਿਹਾ ਹਲਕਾ ਏ, ਇਹਦੇ ਵਿੱਚ ਦਲ ਬਦਲੂ ਨਹੀਂ ਹੈ। ਜਿਹੜਾ ਬੰਦਾ ਅਕਾਲੀ ਦਲ ਦੇ ਨਾਲ ਜੁੜਿਆ ਵਾ ਸ਼ੁਰੂ ਤੋਂ, ਤੁਸੀਂ ਆਪ ਵੀ ਦੇਖ ਲਓ, ਅਕਾਲੀ ਦਲ ਦੇ ਨਾਲ ਹੀ ਜੁੜਿਆ ਵਾ। ਇੱਕ ਇਹ ਖੇਤਰੀ ਪਾਰਟੀ ਆ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਜਿਹੜੀ ਖੇਤਰੀ ਪਾਰਟੀ ਆ, ਜ਼ਮੀਨ ਨਾਲ ਜੁੜੀ ਹੋਈ ਪਾਰਟੀ ਆ। ਇਹ ਹਰੇਕ ਬੰਦੇ ਦੇ ਘਰ ਘਰ ਪਹੁੰਚਦੀ ਆ, ਉਪਰਾਲਾ ਦੱਸਦੀ ਆ ਜੋ ਜੋ ਅੱਜ ਤੱਕ ਸੁਖਬੀਰ ਸਿੰਘ ਬਾਦਲ ਜੀ ਨੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਕਰਿਆ। ਪਰ ਚੰਦੂਮਾਜਰਾ ਸਾਹਿਬ ਨੇ ਲੋਕ ਸਭਾ ਦੇ ਵਿੱਚ ਉੱਥੇ ਪਾਰਲੀਮੈਂਟ 'ਚ ਜਾ ਕੇ ਜਿਹੜੇ ਜਿਹੜੇ ਮੁੱਦੇ ਚੱਕੇ, ਮੈਂ ਕਹਿੰਦਾ ਉਹ ਕਿਸੇ ਹੋਰ ਪਾਰਟੀ ਨੇ ਨਹੀਂ ਚੱਕੇ ਅੱਜ ਤੱਕ। ਇਸ ਕਰਕੇ ਚੰਦੂਮਾਜਰਾ ਦਾ ਹੱਕ ਬਣਦਾ, ਕਿਉਂਕਿ ਇਹਨਾਂ ਸਾਹਿਬਜ਼ਾਦਿਆਂ ਬਾਰੇ ਪਹਿਲੀ ਵਾਰੀ ਲੋਕ ਸਭਾ 'ਚ ਬੋਲਿਆ।
ਆਹ ਸਾਡੀ ਇੱਕ ਸਿੱਖ ਪੰਥ ਦੀ ਸੀਟ ਆ ਅਨੰਦਪੁਰ ਸਾਹਿਬ। ਪਾਰਟੀ ਹਿਓ ਸਕੀਮ ਵਾਲੀ ਪਾਰਟੀ ਆ, ਇੱਕ ਬਦਲਾਖੋਰੀ ਦੀ ਪਾਰਟੀ ਆ, ਝੂਠ ਬੋਲਣੇ ਵਾਲੀ ਪਾਰਟੀ ਆ, ਲਾਰੇਬਾਜ਼ੀ ਜੁਮਲੇਬਾਜ਼ੀ ਵਾਲੀ ਪਾਰਟੀ ਆ। ਤਾਂ ਇਹਦਾ ਜਿਹੜੇ ਵੀ ਬੰਦਾ ਵਿਸ਼ਵਾਸ ਕਰੂਗਾ, ਜਿਹੜਾ ਵੀ ਵੋਟਰ ਵਿਸ਼ਵਾਸ ਕਰੂਗਾ, ਭਾਵੇਂ ਇਹਨਾਂ ਨੇ ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਦਾ ਲਾ ਲਓ, ਝੂਠ ਬੋਲ ਕੇ ਕਿਸਾਨਾਂ ਨਾਲ ਵੀ ਪੀਲੀ ਸੁੰਡੀ ਦੇ ਪੈਸੇ ਦੇਵਾਂਗੇ ਅਸੀਂ। ਕਿਸੇ ਨੂੰ ਅੱਜ ਤੱਕ ਦੱਸ ਦੋ ਕੋਈ ਮੁਆਵਜ਼ਾ ਦਿੱਤਾ ਹੋਵੇ, ਹੜ੍ਹਾਂ ਦਾ ਮੁਆਵਜ਼ਾ ਦਿਆ ਹੋਵੇ। ਇਹ ਤਾਂ ਕਹਿੰਦਾ ਸੀ ਇੱਕ ਮੁਰਗੀ ਮਰੇ ਦੇ ਪੈਸੇ ਵੀ ਮੈਂ ਦਊਂਗਾ। ਮੈਨੂੰ ਇੱਕ ਦੱਸ ਦੇਵੇ ਇੱਕ ਵੀ ਬੰਦਾ ਕੋਈ ਇਹਨੇ ਕਿਸੇ ਨੂੰ ਪੈਸਾ ਮੁਆਵਜ਼ਾ ਦਿੱਤਾ ਹੋਵੇ, ਅਸੀਂ ਅਕਾਲੀ ਦਲ ਛੱਡਣ ਨੂੰ ਤਿਆਰ ਹਾਂ। ਜੇ ਕਹਿ ਦੇਵੇ ਵੀ ਅਸੀਂ ਫਲਾਣੀ ਜਗ੍ਹਾ ਜਾ ਕੇ ਆਹ ਮੁਆਵਜ਼ਾ ਦੇ ਕੇ ਆਏ, ਸਿਰਫ ਜੁਮਲਾਬਾਜ਼ੀ ਵਾਲੀ ਸਰਕਾਰ ਹੈ ਆਮ ਪਾਰਟੀ।
ਯੂਥ ਨੂੰ ਕੀ ਅਪੀਲ ਕਰੋਗੇ?
ਹਾਂਜੀ, ਯੂਥ ਬਹੁਤ ਜੋਸ਼ 'ਚ ਆ, ਚੜ੍ਹਦੀ ਕਲਾ 'ਚ ਆ, ਜਿੱਤਾਂਗੇ।
ਯੂਥ ਨੂੰ ਕੀ ਅਪੀਲ ਕਰੋਗੇ?
ਇਹ ਚਾਰ ਤਰੀਕ ਨੂੰ ਦੱਸਾਂਗੇ ਵੀ ਅਨੰਦਪੁਰ ਸਾਹਿਬ।
ਹਾਂਜੀ ਹਾਂ,
ਮੀਟਿੰਗਾਂ ਚੱਲ ਰਹੀਆਂ ਲਗਾਤਾਰ, ਕਿੱਦਾਂ ਦਾ ਮਾਹੌਲ ਬਣ?
ਦੇਖੋ, ਚੋਣਾਂ ਅਸੀਂ ਪਹਿਲਾਂ ਵੀ ਲੜਦੇ ਰਹੇ ਹਾਂ, ਪਰ ਇਸ ਵਾਰੀ ਚੋਣ ਦੇ ਵਿੱਚ ਲੋਕਾਂ ਨੂੰ ਜਿੰਨਾ ਚਾਅ ਤੇ ਉਤਸ਼ਾਹ, ਮਤਲਬ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਕਿ ਲੋਕ ਪਿਛਲੇ ਜਿਹੜਾ ਚੋਣ 'ਚ ਫਤਵਾ ਦਿੱਤਾ ਸੀ ਸ਼੍ਰੋਮਣੀ ਅਕਾਲੀ ਦਲ ਦੇ ਉਲਟ, ਉਹਦਾ ਪਛਤਾਵਾ ਕਰ ਰਹੇ ਨੇ ਔਰ ਲੋਕਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਇਸ ਗੱਲ ਦੀ ਚਿੰਤਾ ਕਿ ਉਹ ਫੈਸਲਾ ਗਲਤ ਹੋਇਆ। ਲੋਕ ਉਸ ਦਾ ਹੁਣ ਇਵਜ਼ ਵਿੱਚ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਭੁਗਤਣਾ ਚਾਹੁੰਦੇ ਨੇ। ਜਿੰਨੀ ਸ਼੍ਰੋਮਣੀ ਅਕਾਲੀ ਦਲ ਦੇ ਉਲਟ ਲਹਿਰ ਸੀ, ਉਹ ਤੋਂ ਕਈ ਗੁਣਾ ਵੱਧ ਹੁਣ ਹੱਕ 'ਚ ਲਹਿਰ ਆ। ਮਤਲਬ ਇੱਕ ਵੱਡੀ ਗੱਲ ਇਹ ਆ ਵੀ ਦੂਜੀਆਂ ਪਾਰਟੀਆਂ 'ਚੋਂ ਲੋਕ ਕਾਂਗਰਸ 'ਚੋਂ, ਆਪ 'ਚੋਂ ਮਤਲਬ ਸਾਡੇ 'ਚ ਸ਼ਾਮਲ ਹੋ ਰਹੇ ਨੇ ਔਰ ਇਹ ਮਹਿਸੂਸ ਇੱਕ ਤਾਂ ਆਪਣਾਪਣ ਸਮਝ ਰਹੇ ਨੇ, ਮਤਲਬ ਲੋਕਾਂ ਦੇ ਵਿੱਚ ਅਪਣਾਤਾ, ਆਪਣਾਪਣਾ, ਕਿਉਂਕਿ ਮੁਕਾਬਲੇ ਜਿਹੜੇ ਉਮੀਦਵਾਰ ਆਏ, ਕੋਈ ਮੱਧ ਪ੍ਰਦੇਸ਼ ਤੋਂ ਆ ਗਿਆ ਆਪ ਵਾਲਿਆਂ ਨੇ, ਇੱਕ ਚਾਰ ਜ਼ਿਲ੍ਹਿਆਂ ਤੋਂ ਪਰੇ ਸੰਗਰੂਰ ਤੋਂ ਭੇਜਤਾ ਕਾਂਗਰਸ ਵਾਲਿਆਂ ਨੇ। ਕਾਂਗਰਸੀ ਵੀ ਤੋਹੀਨ ਮਹਿਸੂਸ ਕਰ ਰਹੇ ਨੇ, ਇੱਥੋਂ ਦੇ ਕਾਂਗਰਸੀ ਵੀ ਸਾਡੇ ਚੋਂ ਕੋਈ ਬੰਦਾ ਹੀ ਨਹੀਂ ਚੰਗਾ ਲੱਭਿਆ ਇਹਨਾਂ ਦੀ ਹਾਈ ਕਮਾਂਡ ਨੂੰ। ਆਪ ਵਾਲੇ ਵਰਕਰ ਵੀ ਮਹਿਸੂਸ ਕਰ ਰਹੇ ਆ ਪੰਜਾਬ ਦਾ ਹੀ ਨਹੀਂ ਕੋਈ ਬੰਦਾ ਇਹਨੂੰ ਚੰਗਾ ਲੱਗਿਆ, ਬਾਹਰਲੇ ਲਿਆਣ ਕੇ ਇੱਥੇ ਸੁੱਟ ਰਹੇ ਨੇ। ਸੋ ਇਸ ਲਈ ਮੈਨੂੰ ਆਪਣਾ ਸਮਝ ਕੇ ਵੀ, ਮੇਰੇ ਕੰਮਾਂ ਨੂੰ ਦੇਖ ਕੇ ਵੀ, ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੇ ਜੋ ਇਸ ਪੰਜਾਬ ਦੀ ਬਿਹਤਰੀ ਲਈ, ਪੰਜਾਬ ਲਈ ਜੋ ਜਿਹੜਾ ਪੰਜਾਬ ਬਣਾਇਆ ਤੇ ਅੱਜ ਤੱਕ ਇੱਥੇ ਪਹੁੰਚਾਇਆ, ਉਹਦੇ 'ਚ ਮੁੱਖ ਰੋਲ ਸ਼੍ਰੋਮਣੀ ਅਕਾਲੀ ਦਲ ਦਾ। ਭਾਵੇਂ ਸੜਕਾਂ ਨੇ ਪਿੰਡਾਂ ਦੀਆਂ, ਭਾਵੇਂ ਬਿਜਲੀ ਆ, ਭਾਵੇਂ ਫਲਾਈਓਵਰ ਨੇ, ਭਾਵੇਂ ਏਅਰਪੋਰਟ ਨੇ, ਮਤਲਬ ਹਰ ਕਿਸਮ ਦੀ ਤਰੱਕੀ, ਮਤਲਬ ਸ਼ੈੱਡ ਨੇ, ਪਰਚੇਸ ਸੈਂਟਰ ਨੇ, ਹਰ ਕਿਸਮ ਦੀ ਤਰੱਕੀ ਜਿਹੜੀ ਹੋਈ ਆ ਅਕਾਲੀਆਂ ਦੇ ਰਾਜ ਦੌਰਾਨ ਹੋਈ ਆ। ਪਾਵਰ ਜਨਰੇਸ਼ਨ ਵੀ ਅਕਾਲੀਆਂ ਦੇ ਰਾਜਾਂ 'ਚ ਹੋਈ ਆ, ਬਾਕੀ ਕਿਸੇ ਪਾਰਟੀ ਨੇ ਇੱਕ ਮੈਗਾਵਾਟ ਬਿਜਲੀ ਪੈਦਾ ਨਹੀਂ ਕੀਤੀ। ਸੋ ਅੱਜ ਲੋਕ ਉਹਦਾ ਮੈਂ ਸਮਝਦਾ ਫਲ ਦੇਣਾ ਚਾਹੁੰਦੇ ਆ, ਇਸ ਦੇ ਵਿੱਚ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਉਣਾ ਚਾਹੁੰਦੇ।
ਜਿਵੇਂ ਲੋਕ ਪਾਰਟੀਆਂ ਚੇਂਜ ਕਰਦੇ ਆ, ਇਸ ਵਾਰ ਲੋਕਾਂ ਦਾ ਰੁਝਾਨ ਖੇਤਰੀ ਪਾਰਟੀ ਕੰਨੀ ਬਹੁਤ ਜ਼ਿਆਦਾ ਧਿਆਨ ਦਿੱਤਾ ਜਾ ਰਿਹਾ।
ਦੇਖੋ, ਲੋਕ ਮਤਲਬ ਜਿਸ ਤਰ੍ਹਾਂ ਦੇਸ਼ ਦੀਆਂ ਰਾਸ਼ਟਰੀ ਪਾਰਟੀਆਂ ਨੇ, ਨੈਸ਼ਨਲ ਪਾਰਟੀਆਂ ਨੇ, ਉਹਨਾਂ ਨੇ ਨਿਘਾਰਨਾ ਚਾਹਿਆ ਖੇਤਰੀ ਪਾਰਟੀਆਂ ਨੂੰ, ਇਹਦਾ ਰਿਐਕਸ਼ਨ ਆ ਆਹ ਜਿਹੜੀ ਹੁਣ ਅੱਜ ਤੀਜਾ ਗੇੜ ਮੁੱਕਿਆ ਚੋਣਾਂ ਦਾ, ਤੁਸੀਂ ਸਰਵੇ ਕਰਾ ਲਓ, ਅਸੈਸਮੈਂਟ ਲੱਗ ਰਹੀ ਹੈ ਜਿਹੜੀ ਵੀ ਕੁੱਲ ਦੇਸ਼ ਦੇ ਵਿੱਚ ਖੇਤਰੀ ਪਾਰਟੀਆਂ ਉੱਭਰ ਕੇ ਸਾਹਮਣੇ ਆ ਰਹੀਆਂ ਨੇ। ਬੰਗਾਲ ਦੇਖ ਲਓ, ਅਸਾਮ ਦੇਖ ਲਓ, ਉੜੀਸਾ ਦੇਖ ਲਓ, ਉਧਰ ਮਹਾਰਾਸ਼ਟਰ ਦੇਖ ਲਓ, ਤਾਮਿਲਨਾਡੂ ਦੇਖ ਲਓ, ਆਂਧਰਾ ਦੇਖ ਲਓ, ਮਤਲਬ ਹਰ ਸੂਬੇ ਦੇ ਵਿੱਚ ਖੇਤਰੀ ਪਾਰਟੀਆਂ ਮਜ਼ਬੂਤ ਹੋ ਕੇ ਸਾਹਮਣੇ ਆ ਰਹੀਆਂ ਨੇ। ਔਰ ਜਦੋਂ ਖੇਤਰੀ ਪਾਰਟੀਆਂ ਦਾ ਰਾਜ ਦੇਸ਼ ਦੇ ਵਿੱਚ ਆਇਆ, ਜਿਹੜਾ ਆ ਰਿਹਾ, ਤੇ ਸ਼੍ਰੋਮਣੀ ਅਕਾਲੀ ਦਲ ਉਹਦੇ 'ਚ ਮੁੱਖ ਹੋਏਗਾ। ਸ਼੍ਰੋਮਣੀ ਅਕਾਲੀ ਦਲ ਨੂੰ ਖੇਤਰੀ ਪਾਰਟੀਆਂ ਦਾ ਇੱਕ ਕਿਸਮ ਦਾ ਕਿੰਗ ਮੇਕਰ ਕਹਿ ਲਓ, ਇੱਕ ਕਿਸਮ ਦਾ ਸਰਦਾਰ ਕਹਿ ਲਓ, ਮੰਨਿਆ ਜਾਂਦਾ ਇਸ ਮੁਲਕ ਦੇ ਵਿੱਚ। ਸੋ ਇਸ ਲਈ ਜਿਹੜੀ ਵੀ ਖੇਤਰੀ ਪਾਰਟੀਆਂ ਦੇ ਹੱਥ ਸੱਤਾ ਲੱਗੇਗੀ ਆਉਣ ਵਾਲੇ ਸਮੇਂ 'ਚ, ਉਹਦੇ 'ਚ ਸਰਦਾਰੀ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੀ ਹੋਏਗੀ।
ਅਨੰਦਪੁਰ ਸਾਹਿਬ ਅ, ਸੀਟ ਤੋਂ ਤਕਰੀਬਨ ਆਮ ਆਦਮੀ ਪਾਰਟੀ ਦੇ ਜਾਂ ਕਾਂਗਰਸ ਦੇ ਕਾਫੀ ਵਰਕਰ ਟੁੱਟ ਕੇ ਅਕਾਲੀ ਦਲ ਨਾਲ ਸ਼ਾਮਲ ਲਗਾਤਾਰ ਹੋ ਰਹੇ ਹੈ।
ਤੇ ਇਹੀ ਮੈਂ ਕਹਿ ਰਿਹਾ ਸੀ ਵੀ ਜਿਹੜੇ ਵਰਕਰ ਕਾਂਗਰਸ ਦੇ ਟੁੱਟ ਕੇ ਆ ਰਹੇ ਨੇ, ਆਪ ਪਾਰਟੀ ਤੋਂ ਟੁੱਟ ਕੇ ਆ ਰਹੇ ਆ ਅਕਾਲੀ ਦਲ 'ਚ, ਉਹਨਾਂ ਦਾ ਇੱਕ ਤਾਂ ਉਹ ਮੇਰੇ ਵਿੱਚੋਂ ਆਪਣਾਪਨ ਸਮਝ ਰਹੇ ਨੇ, ਦੂਜਾ ਉਹ ਇਹ ਵੀ ਮਹਿਸੂਸ ਕਰ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਅੱਜ ਪੰਜਾਬੀਆਂ ਦੀ ਲੜਾਈ ਲੜ ਰਿਹਾ, ਸ਼੍ਰੋਮਣੀ ਅਕਾਲੀ ਦਲ ਅੱਜ ਪੰਜਾਬੀਆਂ ਦੀ ਅਣਖ, ਗੈਰਤ, ਇੱਜ਼ਤ ਲਈ ਲੜਾਈ ਲੜ ਰਿਹਾ। ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਹਿੱਤਾਂ ਲਈ ਔਰ ਪੰਥਕ ਹਿੱਤਾਂ ਲਈ ਦਿੱਲੀ ਨਾਲ ਸਿੰਗ ਫਸਾਏ ਨੇ, ਦਿੱਲੀ ਨਾਲ ਟੱਕਰ ਲਈ ਆ। ਔਰ ਇਹ ਇਤਿਹਾਸਕ ਸੱਚਾਈ ਆ, ਜਦੋਂ ਵੀ ਦਿੱਲੀ ਨਾਲ ਪੰਜਾਬ ਦੀ ਟੱਕਰ ਹੋਈ ਆ ਤਾਂ ਪੰਜਾਬ ਦੀ ਜਿੱਤ ਹੋਈ ਆ। ਸੋ ਪੰਜਾਬ ਦੇ ਲੋਕ ਕਦੇ ਤੌਹੀਨ ਆਪਣੀ ਸਹਿ ਨਹੀਂ ਸਕਦੇ। ਸਾਡੀ ਤੌਹੀਨ ਕਰਾਤੀ ਪੰਜਾਬੀਆਂ ਦੀ ਇਹ ਭਗਵੰਤ ਮਾਨ ਨੇ, ਮਤਲਬ ਦਿੱਲੀ ਦੇ ਸ਼ਹਿ ਤੇ, ਦਿੱਲੀ ਦੇ ਅਧੀਨ ਹੋ ਕੇ, ਦਿੱਲੀ ਤੋਂ ਡਰ ਕੇ, ਔਰ ਕਾਂਗਰਸ ਵਾਲੇ ਵੀ ਆਪਣੀ ਯਾਰੀ ਨਾਲ ਟੁੱਟਦੇ ਦਿੱਲੀ ਦੇ ਵਿੱਚ ਇਹਨਾਂ ਦੀ, ਸਾਂਝ ਨਾਲ ਟੁੱਟਦੇ ਹਰਿਆਣੇ 'ਚ ਇਹਨਾਂ ਦੀ, ਇਹ ਵੀ ਆਪ ਦੀ ਬੋਲੀ ਬੋਲਣ ਲੱਗ ਗਏ ਤੇ ਪੰਜਾਬ ਬਿਲਕੁਲ ਅਲੱਗ ਥਲੱਗ ਜਾਏ ਕਹਿ ਲਓ ਲਾਵਾਰਸ ਹੋ ਗਿਆ। ਤਾਂ ਅਕਾਲੀ ਦਲ ਨੇ ਫਿਰ ਲਲਕਾਰਾ ਮਾਰਿਆ, ਤਾਂ ਅਕਾਲੀ ਦਲ ਨੇ ਪੰਜਾਬੀਆਂ ਨੂੰ ਹੁਲਾਰਾ ਦਿੱਤਾ, ਲਾਮਬੰਦ ਕੀਤਾ, ਔਰ ਉਹਦੇ ਵਿੱਚ ਤਾਂ ਹੀ ਸਾਰੇ ਪੰਜਾਬੀ ਸਾਰੇ ਧਰਮ, ਜਾਤ, ਪਹਿਰਾਵੇ ਔਰ ਧੜੇਬੰਦੀ ਛੱਡ ਕੇ ਇਕੱਠੇ ਹੋ ਕੇ ਪੰਜਾਬੀਅਤ ਦੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆ ਕੇ ਖੜ੍ਹ ਗਏ।
ਧੰਨਵਾਦ।